ਨਮਸਕਾਰ, will TV ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ, ਜਿਹੜੇ ਮਜੀਠੀਆ ਗ੍ਰਿਫਤਾਰੀ ਮਾਮਲੇ ਦੇ ਵਿੱਚ ਕੁੱਦ ਪਏ ਨੇ। ਉਹਨਾਂ ਦੇ ਵੱਲੋਂ ਵੱਡਾ ਬਿਆਨ ਦੇ ਦਿੱਤਾ ਗਿਆ ਹੈ, ਮਤਲਬ ਗਵਾਹੀ ਦੇਣ ਤੱਕ ਦੇ ਲਈ ਉਹ ਤਿਆਰ ਹੋ ਗਏ ਨੇ। ਸੋ ਇਸ ਤੋਂ ਇਲਾਵਾ ਗੱਲ ਕਰਨੀ ਹੈ ਕਿ ਪੰਜਾਬ ਨੂੰ ਮਾਰਨ ਦੀ ਸਾਜ਼ਿਸ਼ ਬੇਨਕਾਬ ਹੋਈ ਹੈ, ਪੰਜਾਬ ਪੁਲਿਸ ਦੇ ਹੱਥ ਬਹੁਤ ਵੱਡੀ ਖੇਪ ਲੱਗੀ ਹੈ। ਇਸ ਤੋਂ ਇਲਾਵਾ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ ਤੀਹ ਲੱਖ ਰੁਪਏ ਦੇ ਤੇਲ ਘੁਟਾਲੇ ਦੇ ਵਿੱਚ ਤਿੰਨ ਸਿਹਤ ਅਧਿਕਾਰੀ ਮੁਅੱਤਲ ਹੋਏ ਨੇ। ਇਹ ਅਧਿਕਾਰੀ ਕਿੱਥੇ ਦੇ ਸੀ ਔਰ ਇਹਨਾਂ ਨੂੰ ਫੜਿਆ ਕਿੱਦਾਂ ਗਿਆ, ਉਹਦੇ ਤੇ ਗੱਲਬਾਤ ਕਰਾਂਗੇ। ਨਾਲ ਹੀ ਚਰਚਾ ਕਰਨੀ ਹੈ ਕਿ ਪੰਜਾਬ ਤੋਂ ਲਾਪਤਾ ਕਿਸਾਨ ਪਾਕਿਸਤਾਨ ਦੇ ਵਿੱਚ ਮਿਲ ਗਿਆ, ਉਹ ਪਾਕਿਸਤਾਨ ਕਿਵੇਂ ਪਹੁੰਚਿਆ ਸੀ, ਉਹਦੇ ਤੇ ਗੱਲਬਾਤ ਕਰਾਂਗੇ। ਨਾਲ ਹੀ ਚਰਚਾ ਕਰਨੀ ਹੈ ਕਿ ਪੀਆਰਟੀਸੀ ਦੇ ਮੁਲਾਜ਼ਮਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ, ਉਸ ਪ੍ਰਦਰਸ਼ਨ ਨੂੰ ਕਰਨ ਦਾ ਕਾਰਨ ਕੀ ਸੀ। ਇਹਨਾਂ ਤਮਾਮ ਖਬਰਾਂ ਦੇ ਉੱਤੇ ਚਰਚਾ ਕਰਨ ਲਈ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਪੰਜਾਬ ਵਿਜੀਲੈਂਸ ਬਿਊਰੋ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਦੁਆਲੇ ਸ਼ਿਕੰਜਾ ਕੱਸ ਦਿੱਤਾ, ਜਿਨ੍ਹਾਂ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਹੁਣ ਕੁਝ ਮੀਡੀਆ ਅਦਾਰਿਆਂ ਦੇ ਮਾਧਿਅਮ ਦੇ ਨਾਲ ਇੱਕ ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਵਿਜੀਲੈਂਸ ਦੇ ਵੱਲੋਂ ਮਜੀਠੀਆ ਨੂੰ ਨਾਲ ਲੈ ਕੇ ਹਿਮਾਚਲ ਪਹੁੰਚਿਆ ਗਿਆ, ਪਹੁੰਚ ਕੀਤੀ ਗਈ ਹੈ। ਹਿਮਾਚਲ ਪਹੁੰਚ ਕੇ ਉਹਨਾਂ ਦੇ ਵੱਲੋਂ ਕੁਝ ਘੋਖ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ, ਕਿਉਂਕਿ ਚਾਰ ਲੋਕਾਂ ਦੇ ਬਿਆਨਾਂ ਦੇ ਵਿੱਚ ਮਹੱਤਵਪੂਰਨ ਸੁਰਾਗ ਵਿਜੀਲੈਂਸ ਦੇ ਹੱਥ ਲੱਗੇ ਨੇ, ਐਸੀਆਂ ਚਰਚਾਵਾਂ ਨੇ ਔਰ ਹੁਣ ਇਹ ਟੀਮਾਂ ਇਸ ਦੀ ਤਸਦੀਕ ਕਰਨ ਦੇ ਵਿੱਚ ਰੁੱਝੀਆਂ ਹੋਈਆਂ ਨੇ। ਇਸ ਤੋਂ ਇਲਾਵਾ ਇਸੇ ਮਾਮਲੇ ਦੇ ਵਿੱਚ, ਮਜੀਠੀਆ ਮਾਮਲੇ ਦੇ ਵਿੱਚ ਅੱਜ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਪ੍ਰੈਸ ਕਾਨਫਰੰਸ ਕਰਨ ਦਾ ਕਾਰਨ ਬਿਕਰਮ ਸਿੰਘ ਮਜੀਠੀਆ ਔਰ ਪੰਜਾਬ ਦੇ ਵਿੱਚ ਨਸ਼ਾ ਤਸਕਰ ਸੀ। ਦਰਅਸਲ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਬਿਕਰਮ ਸਿੰਘ ਮਜੀਠੀਆ ਡਰੱਗ ਮਾਮਲੇ ਦੇ ਵਿੱਚ ਵਿਰੋਧੀਆਂ ਤੇ ਵਰਦਿਆਂ ਦੋਸ਼ ਲਾਇਆ ਕਿ ਜਿਹੜੇ ਵਿਰੋਧੀ ਪਹਿਲਾਂ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕਰਨ ਅਤੇ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਗੱਲ ਕਰਦੇ ਸੀ, ਉਹ ਅੱਜ ਆਮ ਆਦਮੀ ਪਾਰਟੀ ਦੀ ਕਾਰਵਾਈ ਦਾ ਵਿਰੋਧ ਕਰ ਰਹੇ ਨੇ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਪਰ ਇਸ ਦੌਰਾਨ ਇੱਕ ਐਸੀ ਘਟਨਾ ਵਾਪਰੀ ਜਿਹਦੀ ਉਹਨਾਂ ਨੇ ਆਪ ਆ ਕੇ ਫਿਰ ਹਰਪਾਲ ਸਿੰਘ ਚੀਮਾ ਉਹਨਾਂ ਨੇ ਦੱਸੀ। ਦਰਅਸਲ ਇੱਕ ਹਾਸੋਹੀਣੀ ਘਟਨਾ ਅੱਜ ਵਾਪਰ ਗਈ ਇਸ ਪ੍ਰੈਸ ਕਾਨਫਰੰਸ ਤੋਂ ਪਹਿਲਾਂ। ਦਰਅਸਲ ਹਰਪਾਲ ਸਿੰਘ ਚੀਮਾ ਦੇ ਵੱਲੋਂ ਬਿਕਰਮ ਮਜੀਠੀਆ ਡਰੱਗ ਮਾਮਲੇ ਸੰਬੰਧੀ ਸਵੇਰੇ ਗਿਆਰਾਂ ਵਜੇ ਇੱਕ ਪ੍ਰੈਸ ਕਾਨਫਰੰਸ ਬੁਲਾਈ ਗਈ ਸੀ। ਮੀਡੀਆ ਨੂੰ ਇਸ ਪ੍ਰੈਸ ਕਾਨਫਰੰਸ ਦਾ ਸਥਾਨ ਜਿਹੜਾ ਸੀ ਉਹ ਆਮ ਆਦਮੀ ਪਾਰਟੀ ਦਾ ਦਫ਼ਤਰ ਦੱਸ ਦਿੱਤਾ ਗਿਆ ਔਰ ਜਦੋਂ ਸਾਰਾ ਮੀਡੀਆ ਮੰਤਰੀ ਚੀਮਾ ਦੀ ਉਡੀਕ ਕਰ ਰਿਹਾ ਸੀ ਤਾਂ ਉਹ ਪੰਜਾਬ ਭਵਨ ਪਹੁੰਚ ਗਏ। ਜਦੋਂ ਉਹਨਾਂ ਨੂੰ ਉੱਥੋਂ ਕੋਈ ਨਹੀਂ ਮਿਲਿਆ ਤਾਂ ਉਹਨਾਂ ਨੇ ਆਪਣੀ ਆਮ ਆਦਮੀ ਪਾਰਟੀ ਦੀ ਮੀਡੀਆ ਟੀਮ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਔਰ ਅਖੀਰ ਦੇ ਵਿੱਚ ਉਹ ਸਪਸ਼ਟ ਹੋਇਆ ਕਿ ਪ੍ਰੈਸ ਕਾਨਫਰੰਸ ਦੀ ਜਗ੍ਹਾ ਪੰਜਾਬ ਭਵਨ ਨਹੀਂ, ਆਮ ਆਦਮੀ ਪਾਰਟੀ ਦਾ ਦਫ਼ਤਰ ਸੀ। ਜਿਸ ਤੋਂ ਬਾਅਦ ਚੀਮਾ ਥੋੜੀ ਦੇਰ ਬਾਅਦ ਪਾਰਟੀ ਦਫ਼ਤਰ ਪਹੁੰਚੇ ਅਤੇ ਉਹਨਾਂ ਨੇ ਖੁਦ ਉੱਥੇ ਪਹੁੰਚ ਕੇ ਇਹ ਵਾਲੀ ਘਟਨਾ ਜਿਹੜੀ ਹੈ ਉਹ ਮੀਡੀਆ ਦੇ ਲੋਕਾਂ ਦੇ ਸਾਹਮਣੇ ਰੱਖੀ ਕਿ ਮੈਂ ਗਲਤੀ ਨਾਲ ਉੱਧਰ ਚਲਾ ਗਿਆ ਸੀ। ਮਤਲਬ ਮਜੀਠੀਆ ਕੇਸ ਦੇ ਵਿੱਚ ਆਮ ਆਦਮੀ ਪਾਰਟੀ ਪ੍ਰੈਸ ਕਾਨਫਰੰਸ ਕਰਨ ਦੇ ਲਈ ਵੀ ਇੰਨੀ ਤਤਪਰ ਹੁੰਦੀ ਹੈ ਕਿ ਥਾਂ ਵੀ ਸਹੀ ਤੇ ਨਹੀਂ ਪਹੁੰਚਿਆ ਜਾ ਰਿਹਾ, ਪਰ ਕੋਸ਼ਿਸ਼ ਇਹ ਹੁੰਦੀ ਆ ਕਿ ਲੋਕਾਂ ਨੂੰ ਦੱਸ ਦਿੱਤਾ ਜਾਵੇ ਵੀ ਇਸ ਕੇਸ ਦੇ ਵਿੱਚ ਕੀ ਕੁਝ ਸਾਹਮਣੇ ਆ ਗਿਆ। ਹੁਣ ਜੇ ਦੁਬਾਰਾ ਪ੍ਰੈਸ ਕਾਨਫਰੰਸ ਤੇ ਚੱਲੀਏ ਤੇ ਪ੍ਰੈਸ ਕਾਨਫਰੰਸ ਸ਼ੁਰੂ ਹੋਣ ਤੋਂ ਬਾਅਦ ਉਹਨਾਂ ਨੇ ਵਿਰੋਧੀਆਂ ਦੇ ਉੱਤੇ ਵਰਦਿਆਂ ਉਹਨਾਂ ਨੇ ਬਿਆਨਾਂ ਦਾ ਵਿਰੋਧ ਕੀਤਾ। ਉਹਨਾਂ ਦੇ ਸਾਰੇ ਆਗੂਆਂ ਦੀਆਂ ਜਿਹੜੀਆਂ ਆਡੀਓ ਵੀਡੀਓਜ਼ ਉਹਨਾਂ ਨੇ ਚਲਾਈਆਂ। ਦਰਅਸਲ ਜਿਹੜੇ ਵੀ ਵਿਰੋਧੀ ਧਿਰ ਦੇ ਜਿੰਨੇ ਵੀ ਲੀਡਰ ਨੇ, ਜਿਨ੍ਹਾਂ ਦੇ ਵੱਲੋਂ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਆਵਾਜ਼ ਚੱਕੀ ਗਈ ਹੈ, ਆਮ ਆਦਮੀ ਪਾਰਟੀ ਦੇ ਨਿਸ਼ਾਨੇ ਸਾਧੇ ਗਏ ਨੇ, ਉਹਨਾਂ ਦੀਆਂ ਆਡੀਓ ਵੀਡੀਓ ਵੀ ਚਲਵਾਈਆਂ ਉਹਨਾਂ ਨੇ ਉੱਥੇ, ਜਿਸ ਦੇ ਵਿੱਚ ਉਹਨਾਂ ਸਾਰਿਆਂ ਨੇ ਬਿਕਰਮ ਮਜੀਠੀਆ ਦੇ ਵਿਰੁੱਧ ਕਾਰਵਾਈ ਕਰਨ ਦੀ ਗੱਲ ਕੀਤੀ ਸੀ। ਹਰਪਾਲ ਚੀਮਾ ਨੇ ਦੋਸ਼ ਲਾਇਆ ਕਿ ਦੋ ਹਜ਼ਾਰ ਸਤਾਰਾਂ ਸੱਤ ਤੋਂ ਲੈ ਕੇ ਸਤਾਰਾਂ ਦੇ ਦੌਰਾਨ ਪੰਜਾਬ ਦੇ ਵਿੱਚ ਨਸ਼ੇ ਆਏ, ਪੰਜਾਬ ਦੇ ਵਿੱਚ ਅਕਾਲੀ ਅਤੇ ਭਾਜਪਾ ਦੀ ਗੱਠਜੋੜ ਵਾਲੀ ਸਰਕਾਰ ਸੀ। ਦੋਵਾਂ ਪਾਰਟੀਆਂ ਨੇ ਪੂਰੇ ਦਸ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਰਾਜ ਕੀਤਾ ਔਰ ਜਦੋਂ ਵੀ ਪੰਜਾਬ ਦਾ ਇਤਿਹਾਸ ਲਿਖਿਆ ਜਾਏਗਾ, ਘਟਨਾ ਦਾ ਜ਼ਿਕਰ ਇਹਨਾਂ ਸਾਲਾਂ ਦਾ ਜ਼ਰੂਰ ਕੀਤਾ ਜਾਏਗਾ ਕਿ ਇਹਨਾਂ ਸਾਲਾਂ ਦੇ ਵਿੱਚ ਹੀ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਸੀ ਉਹ ਵਧਿਆ ਸੀ। ਇਹ ਹਰਪਾਲ ਚੀਮਾ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਵਿਰੋਧੀਆਂ ਤੇ ਤੰਜ ਕੱਸਦੇ ਹੋਏ ਹਰਪਾਲ ਚੀਮਾ ਨੇ ਕਿਹਾ ਕਿ ਇਹਨਾਂ ਆਗੂਆਂ ਕਾਰਨ ਹੀ ਲੋਕਾਂ ਦਾ ਰਾਜਨੀਤੀ ਤੋਂ ਔਰ ਰਾਜਨੀਤਿਕ ਲੋਕਾਂ ਤੋਂ ਵਿਸ਼ਵਾਸ ਉੱਠ ਗਿਆ। ਅੱਜ ਆਪ ਆਮ ਲੋਕ ਜਿਹੜੇ ਨੇ ਉਹ ਸਿਆਸਤਦਾਨਾਂ ਦੀ ਗੱਲ ਸੁਣਨ ਦੇ ਲਈ ਤਿਆਰ ਨਹੀਂ। ਇਹਨਾਂ ਆਗੂਆਂ ਨੂੰ ਇੱਕ ਵਾਰ ਪੰਜਾਬ ਦੇ ਪ੍ਰਤੀ ਆਪਣੀ ਜ਼ਿੰਮੇਵਾਰੀ ਬਾਰੇ ਸੋਚਣਾ ਜ਼ਰੂਰ ਚਾਹੀਦਾ ਹੈ। ਇਹ ਹਰਪਾਲ ਚੀਮਾ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਇਸ ਸਾਰੇ ਮਾਮਲੇ ਦੇ ਵਿੱਚ, ਮਜੀਠੀਆ ਦੇ ਮਾਮਲੇ ਦੇ ਵਿੱਚ ਹੁਣ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਵੀ ਇੱਕ ਵੱਡਾ ਬਿਆਨ ਦੇ ਦਿੱਤਾ। ਉਹਨਾਂ ਨੇ ਮਜੀਠੀਆ ਦੀ ਗ੍ਰਿਫਤਾਰੀ ਦੇ ਉੱਤੇ ਕਿਹਾ ਕਿ ਜੇਕਰ ਗਵਾਹੀ ਦੀ ਲੋੜ ਹੈ ਤਾਂ ਮੈਂ ਗਵਾਹੀ ਦੇਣ ਦੇ ਲਈ ਤਿਆਰ ਹਾਂ। ਇਹ ਚਰਨਜੀਤ ਸਿੰਘ ਚੰਨੀ ਹੁਣਾਂ ਦੇ ਵੱਲੋਂ ਕਹਿ ਦਿੱਤਾ ਗਿਆ। ਦਰਅਸਲ ਮਜੀਠੀਆ ਦੇ ਵਿਰੁੱਧ ਉਹੀ ਮਾਮਲਾ ਦਰਜ ਕੀਤਾ ਗਿਆ, ਉਹਨਾਂ ਨੇ ਕਿਹਾ ਕਿ ਜਿਹੜਾ ਉਹਨਾਂ ਨੇ ਕਾਂਗਰਸ ਸਰਕਾਰ ਦੇ ਦੌਰਾਨ ਦਰਜ ਕਰਵਾਇਆ ਸੀ। ਉਹਨਾਂ ਇਹ ਵੀ ਕਿਹਾ ਕਿ ਜੇਕਰ ਮਜੀਠੀਆ ਵਿਰੁੱਧ ਉਹਨਾਂ ਦੀ ਗਵਾਹੀ ਦੀ ਲੋੜ ਹੈ ਤਾਂ ਉਹ ਗਵਾਹੀ ਦੇਣ ਦੇ ਲਈ ਵੀ ਤਿਆਰ ਨੇ। ਦਰਅਸਲ ਸਾਬਕਾ ਮੁੱਖ ਮੰਤਰੀ ਚੰਨੀ ਨੇ ਕਿਹਾ ਕਿ ਵਿਜੀਲੈਂਸ ਸਿਰਫ ਭ੍ਰਿਸ਼ਟਾਚਾਰ ਦੇ ਮਾਮਲਿਆਂ ਦੇ ਨਾਲ ਨਜਿੱਠਦੀ ਹੈ, ਡਰੱਗ ਦੇ ਨਾਲ ਸੰਬੰਧਿਤ ਮਾਮਲਿਆਂ ਦੇ ਨਾਲ ਨਹੀਂ। ਫਿਰ ਵੀ ਜੇਕਰ ਇਸ ਅਖਬਾਰ ਦੇ ਵਿੱਚ ਮਜੀਠੀਆ ਵਿਰੁੱਧ ਕਿਸੇ ਵੀ ਇਸ ਪੂਰੇ ਖਬਰ ਦੇ ਵਿੱਚ ਜੇ ਮਜੀਠੀਆ ਦੇ ਖਿਲਾਫ ਕਿਤੇ ਵੀ ਕਿਸੇ ਵੀ ਤਰ੍ਹਾਂ ਦੀ ਗਵਾਹੀ ਦੀ ਲੋੜ ਹੈ ਤੇ ਉਹਨਾਂ ਨੇ ਕਿਹਾ ਕਿ ਮੈਂ ਤਿਆਰ ਹਾਂ। ਉਹਨਾਂ ਦਾਅਵਾ ਕੀਤਾ ਕਿ ਉਹਨਾਂ ਵਿਰੁੱਧ ਝੂਠਾ ਪ੍ਰਚਾਰ ਕੀਤਾ ਜਾ ਰਿਹਾ, ਉਹ ਕਿਸੇ ਵੀ ਡਰੱਗ ਤਸਕਰ ਦਾ ਸਮਰਥਨ ਨਹੀਂ ਕਰ ਰਹੇ, ਸਗੋਂ ਉਹ ਹਮੇਸ਼ਾ ਡਰੱਗ ਤਸਕਰਾਂ ਦੇ ਵਿਰੁੱਧ ਰਹੇ ਨੇ। ਹੋਰ ਚਰਨਜੀਤ ਸਿੰਘ ਚੰਨੀ ਨੇ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਮੈਂ ਨਾ ਕਦੇ ਮਜੀਠੀਏ ਦੇ ਹੱਕ 'ਚ ਬੋਲਿਆ, ਨਾ ਬੋਲਣਾ। ਮੈਂ ਇਹ ਕਹਿ ਰਿਹਾ ਕਿ ਜੀ ਐਸੀ ਜਿਹੜਾ ਪਰਚਾ ਦਰਜ ਕੀਤਾ ਹੈ, ਇਹ ਕੋਈ ਅੱਜ ਤੱਕ ਕਿਸੇ ਤੇ ਪਰਚਾ ਦਰਜ ਹੋਇਆ ਨਹੀਂ ਸੀ ਜਿਹੜਾ ਮੈਂ ਕੀਤਾ ਹੈ। ਅੱਜ ਜਿਹੜੇ ਪਰਚੇ ਨੂੰ ਇਹਨਾਂ ਨੇ ਸਾਢੇ ਤਿੰਨ ਸਾਲ ਰੋਲ ਕੇ ਰੱਖਿਆ, ਮਜੀਠੀਏ ਦੇ ਪਰਚਾ ਮੈਂ ਦਰਜ ਕੀਤਾ ਹੈ। ਮਜੀਠੀਆ ਜੇਲ੍ਹ ਮੇਰੇ ਕਰਕੇ ਗਿਆ, ਮਜੀਠੀਏ ਦੇ ਖਿਲਾਫ ਕਾਰਵਾਈ ਮੈਂ ਕੀਤੀ ਤੇ ਅੱਜ ਵੀ ਮੈਂ ਨਾ ਮੇਰਾ ਸਮਝੌਤਾ ਹੋਣਾ ਕਦੇ ਮਜੀਠੀਏ ਦੇ ਨਾਲ, ਨਾ ਮੈਂ ਕਦੇ ਕਰਾਂ, ਨਾ ਉਹ ਮੇਰੇ ਨਾਲ ਕਰੇ। ਲੇਕਿਨ ਜਿਹੜੀ ਨਸ਼ਿਆਂ ਦੇ ਖਿਲਾਫ ਕਾਰਵਾਈ ਹੈ, ਇਹ ਸਰਕਾਰ ਐਸੀ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਸੀ।
ਅਸੀਂ ਹਾਈ ਕੋਰਟ ਤੋਂ ਪਰਮਿਸ਼ਨ ਲੈ ਕੇ ਮਜੀਠੀਏ ਤੇ ਪਰਚਾ ਦਰਜ ਕੀਤਾ ਸੀ। ਇਹ ਅੰਦਰ ਗਿਆ, ਲੇਕਿਨ ਇਹ ਸਰਕਾਰ ਨੇ ਨਾ ਤਾਂ ਉਹਦਾ ਰਿਮਾਂਡ ਲਿਆ, ਸਾਢੇ ਤਿੰਨ ਸਾਲ ਉਹ ਕੇਸ ਨੂੰ ਅੱਗੇ ਵਧਾਇਆ ਨਹੀਂ। ਜਿਹੜੇ ਇਸ ਨਸ਼ੇ ਦੇ ਧੰਦੇ ਦੇ ਵਿੱਚ ਪੰਜਾਬ ਦੇ ਵਿੱਚ ਹੋਰ ਬੰਦੇ ਫਿਰਦੇ, ਉਹਨਾਂ ਨੂੰ ਵਿੱਚ ਨਹੀਂ ਪਾਇਆ ਤੇ ਕੱਲਾ ਮਜੀਠੀਏ ਨੂੰ ਬੁਲਾਉਂਦੇ ਰਹੇ, ਹੋਰ ਕਿਸੇ ਨੂੰ ਨਸ਼ਾ ਤਸਕਰ ਨੂੰ ਬੁਲਾਇਆ ਨਹੀਂ। ਉਹ ਪਰਚਾ ਫੇਲ ਕਰਤਾ। ਆਹ ਜਿਹੜਾ ਹੁਣ ਪਰਚਾ ਹੈ, ਇਹ ਪਰਚਾ ਤਾਂ ਉਹਦੀ ਆਮਦਨ ਤੋਂ ਵੱਧ ਜਾਇਦਾਦ ਦਾ ਬਤੌਰ ਮੰਤਰੀ ਜਿਹੜਾ ਉਹਦੇ ਤੇ ਕੀਤਾ ਗਿਆ। ਇਹਦੇ 'ਚ ਨਸ਼ਿਆਂ ਦੇ ਪੈਸੇ ਦਾ ਲੈਣ ਦੇਣ ਦਾ ਕੋਈ ਗੱਲ ਨਹੀਂ ਹੈ, ਲੇਕਿਨ ਉਹ ਝੂਠਾ ਪ੍ਰਚਾਰ ਆਮ ਆਦਮੀ ਪਾਰਟੀ ਕਰ ਰਹੀ ਹੈ ਕਿ ਜੀ ਇਹ ਨਸ਼ਿਆਂ ਦਾ ਪਰਚਾ ਦਰਜ ਹੋਇਆ। ਇਹ ਮੇਰੇ ਪਰਚੇ ਦੀਆਂ ਮੂਹਰੇ ਦੋ ਲਾਈਨਾਂ ਪਾ ਕੇ ਉਸ ਤੋਂ ਬਾਅਦ ਵਿਜੀਲੈਂਸ ਵਿਜੀਲੈਂਸ ਹੈ ਜਿਹੜੀ ਉਹ ਕਰਪਸ਼ਨ ਦੇ ਕੇਸਾਂ ਨੂੰ ਡੀਲ ਕਰਦੀ ਹੈ, ਨਸ਼ੇ ਦਿਆਂ ਨੂੰ ਨਹੀਂ ਕਰਦੀ। ਇਹ ਸਹੀ ਗੱਲ ਮੂਹਰੇ ਨਹੀਂ ਲੈ ਕੇ ਆਉਂਦੇ। ਪਰ ਮੈਂ ਫੇਰ ਵੀ ਕਹਿ ਦੇਣਾ ਕਿ ਜੇ ਤੁਹਾਨੂੰ ਇਹ ਪਰਚੇ ਵਿੱਚ ਵੀ ਮੇਰੀ ਕਿਤੇ ਜ਼ਰੂਰਤ ਹੈ, ਮੇਰੀ ਗਵਾਹੀ ਦੀ ਜ਼ਰੂਰਤ ਹੈ ਮਜੀਠੀਏ ਦੇ ਖਿਲਾਫ ਜਾਂ ਕਿਸੇ ਵੀ ਨਸ਼ੇ ਤਸਕਰ ਦੇ ਖਿਲਾਫ, ਤਾਂ ਮੈਂ ਤੁਹਾਡੇ ਪਾਸ ਆ ਕੇ ਗਵਾਹੀ ਦੇਣ ਨੂੰ ਵੀ ਤਿਆਰ ਹਾਂ। ਮੈਂ ਇਸ ਕੋਈ ਵੀ, ਚਾਹੇ ਕੋਈ ਵੀ ਨਸ਼ਿਆਂ ਦੇ ਖਿਲਾਫ ਹੈ, ਨਸ਼ਿਆਂ ਦੇ ਤਸਕਰ ਹੈ ਜਾਂ ਨਸ਼ੇ ਵੇਚਦਾ ਹੈ, ਉਹਦੇ ਹੱਕ ਉਹਦੇ ਖਿਲਾਫ ਮੈਨੂੰ ਜਿੱਥੇ ਮਰਜ਼ੀ ਲੈ ਜਾਓ, ਮੈਂ ਉਹਨਾਂ ਦੇ ਟੋਟਲੀ ਖਿਲਾਫ ਖੜ੍ਹਾ ਤੇ ਅੱਗੇ ਨੂੰ ਵੀ ਖੜ੍ਹਾ ਰਹਾਂਗਾ। ਆਹ ਜਿਹੜਾ ਝੂਠ ਦਾ ਪ੍ਰਚਾਰ ਮੇਰੇ ਖਿਲਾਫ ਕਰ ਰਹੇ, ਉਸ ਦਿਨ ਜਿਹੜਾ ਸਾਡਾ ਪ੍ਰਗਟ ਸਿੰਘ ਹੈ, ਉਹਦੇ ਤੇ ਵੀ ਇਨਫੋਰਮੇਸ਼ਨ ਆਈ ਸੀ ਕਿ ਉਹਨੂੰ ਵੀ ਚੱਕਿਆ ਜਾਣਾ, ਤੇ ਉਹ ਅੱਜ ਵੀ ਥੋੜ੍ਹਾ ਜਿਹਾ ਪਾਸੇ ਹੋਇਆ ਹੋਇਆ ਕਿਉਂਕਿ ਉਹਦੇ ਤੇ ਹੀ ਪਰਚਾ ਦਰਜ ਕਰ ਰਹੇ। ਉਹ ਇੱਕ ਬੜਾ ਤਕੜਾ ਖਿਡਾਰੀ ਹੈ, ਦਸ ਸਾਲ ਇੰਡੀਆ ਦੀ ਹਾਕੀ ਟੀਮ ਦਾ ਕੈਪਟਨ ਰਿਹਾ, ਦਾਗ ਉਹਦੇ ਤੇ ਕੋਈ ਨਹੀਂ, ਲੇਕਿਨ ਉਹਨੂੰ ਵੀ ਝੂਠੇ ਕੇਸਾਂ 'ਚ ਲਬੇੜਨਾ ਚਾਹੁੰਦੇ। ਉਹਦੇ ਬਾਰੇ 'ਚ ਮੈਂ ਉਹਦੇ ਹੱਕ 'ਚ ਬੋਲਿਆ। ਮੇਰਾ ਮਜੀਠੀਏ ਦੇ ਨਾਲ ਨਾ ਕੋਈ ਡੌਲ ਸਾਂਝੀ ਹੈ, ਨਾ ਮੈਂ ਉਹਦੇ ਨਾਲ ਕਦੇ ਮੇਰਾ ਨਾ ਉਹ ਸਤਿ ਸ੍ਰੀ ਅਕਾਲ ਹੈ, ਨਾ ਮੈਂ ਉਹਦੇ ਨਾਲ ਕਦੇ ਹੱਥ ਮਿਲਾਵਾਂ, ਨਾ ਮੇਰੀ ਉਹਦੇ ਨਾਲ ਗੱਲ ਹੈ। ਮੈਂ ਜਿਹੜਾ ਪਰਚਾ ਮੈਂ ਕੀਤਾ ਸੀ, ਮੈਂ ਉਹਦੇ ਤੇ ਅੱਜ ਵੀ ਸਟੈਂਡ ਕਰਦਾ, ਕੱਲ੍ਹ ਨੂੰ ਵੀ ਸਟੈਂਡ ਕਰਾਂਗਾ ਤਾਂ ਅੱਗੇ ਨੂੰ ਵੀ ਕਰਾਂਗਾ।
ਸਰ, ਉਹਨਾਂ ਦਾ ਕਹਿਣਾ ਹੈ ਵੀ ਤੁਸੀਂ ਨਾ ਜਿਹੜੇ ਆਫਤ ਤੋਂ ਡਰੇ ਆ ਵੀ ਜਿਹੜੀ ਤੁਹਾਡੀ ਇਨਕੁਆਇਰੀ ਨਾ ਖੁੱਲ੍ਹ ਜਾਵੇ।
ਮੇਰੀ ਇਨਕੁਆਇਰੀ ਖੋਲ੍ਹਦੇ ਨੂੰ ਤਾਂ ਉਹਨਾਂ ਨੂੰ ਸਾਢੇ ਤਿੰਨ ਸਾਲ ਹੋ ਗਏ ਵੀਰੇ। ਸਾਢੇ ਤਿੰਨ ਸਾਲ 'ਚ ਤਾਂ ਮੈਂ ਡਰਿਆ ਨਹੀਂ, ਹੁਣ ਹੁਣ ਕਿਹੜੀ ਇਨਕੁਆਇਰੀ ਖੋਲ੍ਹਣੀ ਹੈ? ਉਹਨਾਂ ਨੇ ਤਾਂ ਸਾਢੇ ਤਿੰਨ ਸਾਲ ਮੇਰਾ ਬਾਲ-ਬਾਲ ਛਾਣ ਲਿਆ, ਉਹਨਾਂ ਨੇ ਮੇਰੇ ਸਾਰੇ ਅਕਾਊਂਟ ਛਾਣ ਲਏ, ਉਹਨਾਂ ਨੇ ਮੇਰੀ ਸਾਰੀ ਪ੍ਰਾਪਰਟੀ ਛਾਣ ਲਈ। ਉਰੇ ਦੇ ਤਹਿਸੀਲਦਾਰ ਨੂੰ ਪੁੱਛ ਲਿਆ, ਖੈੜ ਦੇ ਨੂੰ ਪੁੱਛ ਲਿਆ, ਸਾਰੇ ਪੰਜਾਬ ਦੇ ਨੂੰ ਪੁੱਛ ਲਿਆ, ਬਾਹਰਲੇ ਦੇਸ਼ਾਂ 'ਚ ਪੁੱਛ ਲਿਆ। ਮੇਰਾ ਢਾਈ ਸੌ ਏਕੜ ਕਹਿੰਦੇ ਸੀ, ਮੈਂ ਕਿਹਾ ਦੱਸੇ ਦੋ ਕਿੱਥੇ ਪਿਆ ਯਾਰ, ਮੈਂ ਉਹ ਢਾਈ ਸੌ ਏਕੜ ਪਰ ਕਬਜ਼ੇ ਕਰਾ ਦਿਓ, ਮੈਨੂੰ ਥੋੜ੍ਹੀ ਆਮਦਨ ਤਾਂ ਆਉਣ ਲੱਗਾ। ਰੁਪਏ ਦੀਆਂ ਦੋ ਗੱਡੀਆਂ, ਉਹ ਗੱਡੀਆਂ ਦੱਸ ਦਿਓ ਕਿੱਥੇ ਹੈ ਯਾਰ, ਕਿੱਥੇ ਹੈ ਜਿਹੜੀ ਉਹ ਕਹਿੰਦੇ ਸੀ ਵੀ ਦੋ ਕਰੋੜ ਕਰੋੜ ਦੀਆਂ ਗੱਡੀਆਂ, ਦੀ ਅਸਲੀਅਤ ਕੋਈ ਨਹੀਂ ਹੁੰਦੀ।
ਅਗਲੀ ਖਬਰ ਵੀ ਡਰੱਗਸ ਦੇ ਨਾਲ, ਨਸ਼ੇ ਦੇ ਨਾਲ ਜੁੜੀ ਹੋਈ ਹੈ। ਦਰਅਸਲ ਪੰਜਾਬ ਨੂੰ ਮਾਰਨ ਦੀ ਸਾਜ਼ਿਸ਼ ਬੇਨਕਾਬ ਹੋਈ ਹੈ, ਕਿਉਂਕਿ ਚਾਰ ਸੌ ਵੀਹ ਕਰੋੜ ਰੁਪਏ ਦੀ ਹੈਰੋਇਨ ਬਰਾਮਦ ਕੀਤੀ ਗਈ ਹੈ। ਪੰਜਾਬ ਨੂੰ ਨਸ਼ਿਆਂ ਵਿਰੁੱਧ ਚੱਲ ਰਹੀ ਜੰਗ ਦੇ ਵਿੱਚ ਵੱਡੀ ਸਫਲਤਾ ਮਿਲੀ ਹੈ। ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਸੀਮਾ ਸੁਰੱਖਿਆ ਬਲ ਅਤੇ ਰਾਜਸਥਾਨ ਪੁਲਿਸ ਦੇ ਸਹਿਯੋਗ ਦੇ ਨਾਲ ਇੱਕ ਅੰਤਰਰਾਸ਼ਟਰੀ ਡਰੱਗ ਡਰੱਗ ਨੈਟਵਰਕ ਦਾ ਪਰਦਾਫਾਸ਼ ਕੀਤਾ ਹੈ। ਇਹ ਕਾਰਵਾਈ ਦੌਰਾਨ ਰਾਜਸਥਾਨ ਦੇ ਬਾੜਮੇਰ ਜ਼ਿਲ੍ਹੇ ਦੇ ਵਿੱਚ ਅੰਤਰਰਾਸ਼ਟਰੀ ਸਰਹੱਦ ਨੇੜੇ ਸੱਠ ਪੁਆਇੰਟ ਤਿੰਨ ਸੌ ਦੋ ਕਿਲੋਗ੍ਰਾਮ ਹੈਰੋਇਨ ਦੀ ਇੱਕ ਵੱਡੀ ਖੇਪ ਬਰਾਮਦ ਹੋਈ ਹੈ, ਜਿਸ ਦੀ ਕੀਮਤ ਚਾਰ ਸੌ ਵੀਹ ਕਰੋੜ ਰੁਪਏ ਦੱਸੀ ਜਾ ਰਹੀ ਹੈ। ਡੀਜੀਪੀ ਗੌਰਵ ਯਾਦਵ ਨੇ ਇੱਕ ਵੀਡੀਓ ਸੰਦੇਸ਼ ਦੇ ਵਿੱਚ ਇਹ ਸਾਰੀ ਜਾਣਕਾਰੀ ਦਿੱਤੀ ਹੈ, ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਸਰਕਾਰ ਦੇ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਦੇ ਵਿੱਚ ਇੱਕ ਵੱਡੀ ਕਾਮਯਾਬੀ ਪੰਜਾਬ ਪੁਲਿਸ ਨੂੰ ਪ੍ਰਾਪਤ ਹੋਈ, ਜਦੋਂ ਕਿ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਸੱਠ ਕਿਲੋ ਹੈਰੋਇਨ ਦਾ ਸੀਜ਼ਰ ਕੀਤਾ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਬੀਐਸਐਫ ਅਤੇ ਰਾਜਸਥਾਨ ਪੁਲਿਸ ਦੇ ਨਾਲ। ਇਸ ਇੰਟਰਨੈਸ਼ਨਲ ਡਰੱਗ ਸਿੰਡੀਕੇਟ ਨੂੰ ਪਾਕਿਸਤਾਨ ਦਾ ਸਮਗਲਰ ਤਨਵੀਰ ਸ਼ਾਹ ਤੇ Canada based Indian smuggler Joban Kaler coordinate ਕਰ ਰਹੇ ਸੀਗੇ ਤੇ ਹੁਣ ਤੱਕ ਨੌਂ ਗ੍ਰਿਫਤਾਰੀਆਂ ਹੋ ਗਈਆਂ, ਜਿਸ ਦੇ ਵਿੱਚ ਸਮਗਲਰ, ਟ੍ਰੈਫਿਕਰ ਤੇ ਹਵਾਲਾ ਆਪਰੇਟਰ ਫੜੇ ਗਏ ਹੈਗੇ ਤੇ ਇੱਕ ਬਹੁਤ ਵੱਡਾ ਨੈਟਵਰਕ ਬਸਟ ਕੀਤਾ ਗਿਆ ਹੈਗਾ, ਜਿਸ ਦੇ ਵਿੱਚ ਰਾਜਸਥਾਨ, ਹਰਿਆਣਾ, ਜੰਮੂ ਕਸ਼ਮੀਰ ਅਤੇ ਪੰਜਾਬ ਤੋਂ ਗ੍ਰਿਫਤਾਰੀਆਂ ਹੋਈਆਂ ਤੇ ਹਜੇ investigations end to end manner ਦੇ ਵਿੱਚ ਚੱਲ ਰਹੀਆਂ ਹੈ। ਇਹ ਇਸ ਡਰੱਗ ਨੈਟਵਰਕ ਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਐਕਸਪੋਜ਼ ਕੀਤੇ ਜਾ ਰਹੇ ਹੈਗੇ। ਹੋਰ ਗ੍ਰਿਫਤਾਰੀਆਂ ਤੇ ਹੋਰ ਰਿਕਵਰੀ ਹੋਣ ਦੀ ਸੰਭਾਵਨਾ ਹੈ।
ਪੰਜਾਬ 'ਚ ਤੀਹ ਲੱਖ ਰੁਪਏ ਦੇ ਤੇਲ ਘੁਟਾਲੇ ਦੇ ਵਿੱਚ ਤਿੰਨ ਸਿਹਤ ਅਧਿਕਾਰੀ ਮੁਅੱਤਲ ਕਰ ਦਿੱਤੇ ਗਏ ਨੇ। ਦਰਅਸਲ ਸਿਹਤ ਵਿਭਾਗ ਨੇ ਬਠਿੰਡਾ ਦੇ ਸਿਵਲ ਹਸਪਤਾਲ ਦੇ ਵਿੱਚ ਕਥਿਤ ਤੀਹ ਲੱਖ ਰੁਪਏ ਦੇ ਤੇਲ ਘੁਟਾਲੇ ਦੇ ਸੰਬੰਧ ਦੇ ਵਿੱਚ ਇੱਕ ਸੀਨੀਅਰ ਮੈਡੀਕਲ ਅਫਸਰ ਸਮੇਤ ਤਿੰਨ ਅਧਿਕਾਰੀਆਂ ਨੂੰ ਮੁਅੱਤਲ ਕਰ ਦਿੱਤਾ ਹੈ। ਮੁਅੱਤਲ ਕੀਤੇ ਗਏ ਅਧਿਕਾਰੀਆਂ ਦੇ ਵਿੱਚ ਡਾਕਟਰ ਗੁਰਮੇਲ ਸਿੰਘ, ਜੋ ਇਸ ਸਮੇਂ ਸੰਗਰੂਰ ਜ਼ਿਲ੍ਹੇ ਦੇ ਸੁਨਾਮ ਦੇ ਵਿੱਚ ਸੀਨੀਅਰ ਮੈਡੀਕਲ ਅਫਸਰ ਯਾਨੀ ਕਿ ਐਸਐਮਓ ਦੇ ਵਜੋਂ ਤੈਨਾਤ ਨੇ, ਸ਼ੀਨਾਮ ਸ਼ੀਨਮ ਸਿੰਗਲਾ ਇੱਕ ਜੂਨੀਅਰ ਸਹਾਇਕ ਅਤੇ ਜਗਜੀਤ ਸਿੰਘ ਇੱਕ ਡੇਟਾ ਐਂਟਰੀ ਆਪਰੇਟਰ ਇਹਦੇ ਵਿੱਚ ਸ਼ਾਮਲ ਨੇ। ਇਸ ਕਾਰਵਾਈ ਦੀ ਪੁਸ਼ਟੀ ਕਰਦਿਆਂ ਬਠਿੰਡਾ ਦੇ ਮੁੱਖ ਮੈਡੀਕਲ ਅਫਸਰ ਯਾਨੀ ਕਿ ਐਸਐਮਓ ਡਾਕਟਰ ਰਮਨਦੀਪ ਸਿੰਘ ਨੇ ਕਿਹਾ ਕਿ ਬਠਿੰਡਾ ਦੇ ਐਸਐਮਓ ਰਹੇ ਡਾਕਟਰ ਗੁਰਮੇਲ ਸਿੰਘ ਸਮੇਤ ਤਿੰਨ ਅਧਿਕਾਰੀਆਂ ਨੂੰ ਤੇਲ ਤੇਲ ਘੁਟਾਲੇ ਦੇ ਵਿੱਚ ਕਥਿਤ ਸ਼ਮੂਲੀਅਤ ਦੇ ਦੋਸ਼ਾਂ ਦੇ ਵਿੱਚ ਮੁਅੱਤਲ ਕਰ ਦਿੱਤਾ ਗਿਆ। ਸਾਨੂੰ ਅੱਜ ਮੁਅੱਤਲੀ ਦੇ ਹੁਕਮ ਪ੍ਰਾਪਤ ਹੋ ਗਏ ਨੇ। ਵਿਜੀਲੈਂਸ ਬਿਊਰੋ ਪਹਿਲਾਂ ਹੀ ਇਸ ਮਾਮਲੇ ਦੀ ਜਾਂਚ ਕਰ ਰਿਹਾ ਹੈ ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਸੂਤਰਾਂ ਦੇ ਅਨੁਸਾਰ ਸਰਕਾਰੀ ਵਾਹਨਾਂ ਅਤੇ ਐਂਬੂਲੈਂਸਾਂ ਦੇ ਲਈ ਤੇਲ ਦੇ ਬਿੱਲ ਮਨਜ਼ੂਰ ਕੀਤੇ ਗਏ ਨੇ, ਇਹ ਵਾਹਨ ਵਰਤੋਂ ਦੇ ਵਿੱਚ ਨਹੀਂ ਸੀ। ਵਿਜੀਲੈਂਸ ਬਿਊਰੋ ਨੇ ਝੂਠੇ ਤੇਲ ਕਲੇਮਾਂ ਅਤੇ ਫੰਡਾਂ ਦੀ ਦੁਰਵਰਤੋਂ ਦੀਆਂ ਸ਼ਿਕਾਇਤਾਂ ਦੇ ਉੱਪਰ ਕਾਰਵਾਈ ਕਰਦਿਆਂ ਸੰਬੰਧਿਤ ਰਿਕਾਰਡ ਪ੍ਰਾਪਤ ਕੀਤੇ ਨੇ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਹ ਪਤਾ ਲੱਗਾ ਹੈ ਕਿ ਘੁਟਾਲੇ ਦੇ ਨਾਲ ਜੁੜੀਆਂ ਮੁੱਢਲੀਆਂ ਸ਼ਿਕਾਇਤਾਂ ਤੋਂ ਬਾਅਦ ਡਾਕਟਰ ਗੁਰਮੇਲ ਨੂੰ ਪਹਿਲਾਂ ਹੀ ਬਠਿੰਡਾ ਤੋਂ ਸੁਨਾਮ ਤਬਦੀਲ ਕਰ ਦਿੱਤਾ ਗਿਆ ਸੀ ਔਰ ਉਸ ਤੋਂ ਬਾਅਦ ਇਸ ਘੁਟਾਲੇ ਨੇ ਸਿਹਤ ਵਿਭਾਗ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਚੱਕੇ ਨੇ। ਇਸ ਮਾਮਲੇ ਨੂੰ ਲੈ ਕੇ ਵਿਜੀਲੈਂਸ ਬਿਊਰੋ ਦੇ ਵੱਲੋਂ ਜਾਂਚ ਹੱਲੇ ਵੀ ਜਾਰੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਹੋਰ ਅਧਿਕਾਰੀ ਵੀ ਇਸ ਜਾਂਚ ਦੇ ਘੇਰੇ ਦੇ ਵਿੱਚ ਆ ਸਕਦੇ ਨੇ। ਅਗਲੀ ਖਬਰ ਪੰਜਾਬ ਦੇ ਇੱਕ ਕਿਸਾਨ ਦੀ ਹੈ। ਦਰਅਸਲ ਪੰਜਾਬ ਤੋਂ ਲਾਪਤਾ ਕਿਸਾਨ ਪਾਕਿਸਤਾਨ ਦੇ ਵਿੱਚ ਜਾ ਕੇ ਮਿਲਿਆ ਹੈ। ਫਾਜ਼ਿਲਕਾ ਦੇ ਜਲਾਲਾਬਾਦ ਦੇ ਖੈਰੇ ਉਤਾੜ ਪਿੰਡ ਤੋਂ ਲਾਪਤਾ ਹੋਏ ਕਿਸਾਨ ਦਾ ਇਕਲੌਤਾ ਪੁੱਤਰ ਅੰਮ੍ਰਿਤਪਾਲ ਪਾਕਿਸਤਾਨ ਦੇ ਇੱਕ ਸਟੇਸ਼ਨ ਦੇ ਵਿੱਚ ਮਿਲਿਆ ਹੈ। ਪਾਕਿਸਤਾਨੀ ਰੇਂਜਰਾਂ ਨੇ ਇਸ ਬਾਰੇ ਭਾਰਤੀ ਸੀਮਾ ਸੁਰੱਖਿਆ ਬਲ ਯਾਨੀ ਕਿ ਬੀਐਸਐਫ ਨੂੰ ਸੂਚਿਤ ਕੀਤਾ ਹੈ। ਇਸ ਤੋਂ ਬਾਅਦ ਬੀਐਸਐਫ ਅਧਿਕਾਰੀਆਂ ਨੇ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਸੂਚਿਤ ਕਰ ਦਿੱਤਾ ਹੈ ਔਰ ਜਾਣਕਾਰੀ ਦੇ ਮੁਤਾਬਕ ਅੰਮ੍ਰਿਤਪਾਲ ਇੱਕੀ ਜੂਨ ਨੂੰ ਦੁਪਹਿਰ ਬਾਰਾਂ ਵਜੇ ਖੇਤੀ ਦੇ ਲਈ ਘਰੋਂ ਨਿਕਲਿਆ ਸੀ ਅਤੇ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਪਾਰ ਆਪਣੇ ਖੇਤ ਗਿਆ ਸੀ, ਪਰ ਵਾਪਸ ਨਹੀਂ ਆਇਆ। ਚਾਰ ਦਿਨ ਪਹਿਲਾਂ ਹੀ ਪਾਕਿਸਤਾਨ ਨੇ ਆਪਣੀ ਸਰਹੱਦ ਦੇ ਵਿੱਚ ਅੰਮ੍ਰਿਤਪਾਲ ਦੀ ਮੌਜੂਦਗੀ ਤੋਂ ਇਨਕਾਰ ਕੀਤਾ ਸੀ, ਪਰ ਹੁਣ ਉਸ ਦੀ ਸਥਿਤੀ ਸਪਸ਼ਟ ਹੋ ਗਈ ਹੈ ਕਿ ਉਹ ਪਾਕਿਸਤਾਨ ਦੇ ਵਿੱਚ ਹੀ ਹੈ। ਪਰਿਵਾਰ ਨੇ ਇਸ ਮੌਕੇ ਤੇ ਸਰਕਾਰ ਤੋਂ ਕੀ ਗੁਹਾਰ ਲਗਾਈ ਹੈ, ਤੁਹਾਨੂੰ ਸੁਣਾਉਂਦੇ ਹਾਂ।
ਸਾਡੀ ਜੋ ਤਾਰਬੰਦੀ ਦੇ ਅੰਦਰ ਖੇਤੀ ਹੈਗੀ ਏ, ਇੱਕੀ ਜੂਨ ਨੂੰ ਬੇਟਾ ਅ, ਖੇਤੀ ਕਰਨ ਵਾਸਤੇ ਗਿਆ ਸੀ, ਜੋ ਪਰਿਵਾਰ ਦਾ ਇਕਲੌਤਾ ਹੀ ਬੇਟਾ ਸੀ ਸਾਡਾ, ਜੋ ਸਾਡਾ ਘਰ-ਬਾਰ ਉਸ ਦੀ ਕਮਾਈ ਤੇ ਚੱਲਦਾ ਸੀ। ਸਾਡਾ ਬੱਚਾ ਖੇਤੀ ਕਰਨ ਵਾਸਤੇ ਪਾਰ ਗਿਆ ਸੀ, ਲੇਕਿਨ ਅ, ਗਰਮੀ ਦੇ ਚੱਕਰ ਆਉਣ ਕਾਰਨ ਪਾਕਿਸਤਾਨ ਦੇ ਵਿੱਚ ਐਂਟਰ ਹੋ ਗਿਆ ਹੈ। ਜੋ ਪਾਕਿਸਤਾਨ ਦੀ ਰੇਂਜਰਾਂ ਨੇ ਸਾਡੀ ਬੀਐਸਐਫ ਨੂੰ ਇਹ ਵਿਸ਼ਵਾਸ ਦਿਵਾਇਆ ਹੈ ਕਿ ਸਾਡਾ ਜਿਹੜਾ ਬੇਟਾ ਹੈ ਉਹ ਪਾਕਿਸਤਾਨ ਪੁਲਿਸ ਦੇ ਕੋਲ ਬਰਾਮਦ ਹੋ ਗਿਆ ਹੈ, ਮਿਲ ਗਿਆ ਹੈ। ਤੇ ਸਾਡੀ ਪ੍ਰਸ਼ਾਸਨ ਨੂੰ, ਅ, ਸੈਂਟਰ ਸਰਕਾਰ ਨੂੰ, ਉੱਚ ਅਧਿਕਾਰੀਆਂ ਨੂੰ, ਸਾਰਿਆਂ ਨੂੰ ਅਪੀਲ ਹੈ ਕਿ ਸਾਡਾ ਬੇਟਾ ਘਰ ਲਿਆਉਣ ਵਾਸਤੇ ਸਾਡੀ ਮਦਦ ਕੀਤੀ ਜਾਵੇ। ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਚੱਲ ਰਹੀ ਹੈ। ਘਰ ਬੱਚਿਆਂ ਦੇ ਰੋਟੀ ਨਹੀਂ ਪੱਕ ਰਹੀ, ਛੋਟੇ ਛੋਟੇ ਬੱਚੇ ਹਨ। ਕਿਰਪਾ ਕਰਕੇ ਸਾਡੇ ਬੱਚੇ ਨੂੰ ਲਿਆਉਣ ਵਾਸਤੇ ਸਾਰਾ ਹੀ ਸਹਿਯੋਗ ਦਿੱਤਾ ਜਾਵੇ।
ਅਹ ਇਹ ਕਿਸ ਦਿਨ ਦੀ ਘਟਨਾ ਹੈ? ਇੱਕੀ ਜੂਨ ਦੀ ਘਟਨਾ ਹੈ।
ਹਾਂਜੀ ਸਰ, ਇੱਕੀ ਜੂਨ ਨੂੰ ਬੇਟਾ ਸੁਬਾਹ ਬਾਰਾਂ ਵੱਜ ਕੇ ਪੰਜ ਮਿੰਟ ਤੇ ਐਂਟਰ ਹੋਇਆ ਸੀ ਸਰ।
ਤੇ ਤੁਹਾਨੂੰ ਅਹ, ਕਿਸ ਦਿਨ ਬੀਐਸਐਫ ਨੇ ਦੱਸਿਆ ਕਿ?
ਸਾਨੂੰ ਸਰ ਉਸੇ ਦਿਨ ਸ਼ਾਮ ਨੂੰ ਤਕਰੀਬਨ ਛੇ ਵਜੇ ਜਦੋਂ ਗੇਟ ਕਲੋਜ਼ ਕਰਦੇ ਹਨ, ਉਦੋਂ ਸਾਨੂੰ ਪਤਾ ਚੱਲਿਆ ਕਿ ਸਾਡਾ ਬੇਟਾ ਬਾਹਰ ਨਹੀਂ ਆਇਆ। ਫਿਰ ਬੀਜੇ ਬੀਐਸਐਫ ਨੇ ਸਰਚ ਕੀਤਾ, ਸਰਚ ਕਰਨ ਤੋਂ ਬਾਅਦ ਪਤਾ ਚੱਲਿਆ ਕਿ ਬੇਟੇ ਦੇ ਜੋ ਪੈਰਾਂ ਦੇ ਨਿਸ਼ਾਨ ਹਨ ਉਹ ਪਾਕਿਸਤਾਨ ਨੂੰ ਜਾ ਚੁੱਕੇ ਹਨ।
ਤੇ ਪਾਕਿਸਤਾਨ ਨੇ ਕਦੋਂ ਕਨਫਰਮੇਸ਼ਨ ਦਿੱਤੀ ਹੈ ਕਿ ਅੰਮ੍ਰਿਤਪਾਲ ਮੁੰਡਾ ਜੋ ਅਹ, ਇੱਥੇ ਹੈਗਾ ਪਾਕਿਸਤਾਨ ਦੇ ਵਿੱਚ?
ਇਹ ਪੱਚੀ ਤਰੀਕ ਨੂੰ ਕਨਫਰਮ ਹੋਇਆ ਜੀ, ਪੱਚੀ ਜੂਨ ਨੂੰ। ਉਸ ਦਿਨ ਬੀਐਸਐਫ ਦੇ ਅਧਿਕਾਰੀਆਂ ਨੇ ਸਾਨੂੰ ਦੱਸਿਆ ਕਿ ਪਾਕਿਸਤਾਨ ਨਾਲ ਮੀਟਿੰਗ ਹੋਣ ਤੋਂ ਬਾਅਦ ਮੀਟਿੰਗ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਸਾਡਾ ਬੱਚਾ ਪਾਕਿਸਤਾਨ ਪੁਲਿਸ ਕੋਲ ਬਰਾਮਦ ਹੋ ਚੁੱਕਾ।
ਅਗਲੀ ਖਬਰ ਕੱਚੇ ਮੁਲਾਜ਼ਮਾਂ ਦੇ ਨਾਲ ਜੁੜੀ ਹੋਈ ਹੈ। ਦਰਅਸਲ ਪੀਆਰਟੀਸੀ ਦੇ ਮੁਲਾਜ਼ਮਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ। ਪੰਜਾਬ ਦੇ ਵਿੱਚ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਅਤੇ ਠੇਕੇਦਾਰੀ ਸਿਸਟਮ ਖਤਮ ਕਰਨ ਦੇ ਲਈ ਮੁਲਾਜ਼ਮਾਂ ਦੇ ਵੱਲੋਂ ਜ਼ੀਰਕਪੁਰ ਅਤੇ ਖਰੜ ਚੌਂਕ ਨੂੰ ਅੱਜ ਬੰਦ ਕੀਤਾ ਗਿਆ। ਮੁਲਾਜ਼ਮਾਂ ਨੇ ਕਿਹਾ ਕਿ ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਜਿਹੜੀਆਂ ਉਹ ਨਾ ਮੰਨੀਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਹੋਰ ਤਿੱਖਾ ਕੀਤਾ ਜਾਏਗਾ, ਹੋਰ ਉੱਥੇ ਖੜੇ ਮੁਲਾਜ਼ਮਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਦੇ ਸਮੇਂ ਕੀ ਕੁਝ ਕਿਹਾ ਗਿਆ, ਤੁਹਾਨੂੰ ਸੁਣਾਉਂਦੇ ਹਾਂ।
ਸੈਕਟਰ ਚੰਡੀਗੜ੍ਹ ਮਾਣਯੋਗ ਟਰਾਂਸਪੋਰਟ ਸੈਕਟਰੀ ਸਾਹਿਬ ਦੇ ਦਫ਼ਤਰ ਮੂਹਰੇ ਧਰਨਾ ਦੇਣਾ ਸੀ, ਪਰ ਉੱਥੇ ਸਾਡਾ ਸ਼ਾਂਤਮਈ ਜਿਹੜਾ ਪ੍ਰੋਗਰਾਮ ਸੀਗਾ, ਪੰਜਾਬ ਸਰਕਾਰ ਵੱਲੋਂ, ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਉੱਥੇ ਸਾਡੇ ਸਾਥੀਆਂ ਨਾਲ ਧੱਕੇਸ਼ਾਹੀ ਕੀਤੀ ਗਈ ਆ, ਧਰਨੇ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਗਈ ਆ, ਜਿਹਦੇ ਰੋਸ ਵਜੋਂ ਅਸੀਂ ਪੰਜਾਬ ਦੇ ਜਿਹੜੇ ਫਿਲਹਾਲ ਦੋ ਮੇਨ ਚੌਂਕ ਜੀਰਕਪੁਰ ਤੇ ਖਰੜ ਮੇਨ ਚੌਂਕ ਬੰਦ ਕੀਤਾ ਜੀ। ਉਸ ਤੋਂ ਬਾਅਦ ਜੇਕਰ ਧੱਕੇਸ਼ਾਹੀ ਜਾਰੀ ਰਹੀ ਜਾਂ ਇੱਥੇ ਸਾਡੇ ਸਾਥੀਆਂ ਨਾਲ ਕਿਸੇ ਤਰ੍ਹਾਂ ਦਾ ਧੱਕਾ ਹੁੰਦਾ, ਤਾਂ ਅਸੀਂ ਪੂਰੇ ਪੰਜਾਬ ਲੈਵਲ ਤੇ ਪੂਰੇ ਪੰਜਾਬ ਦੀਆਂ ਬੱਸਾਂ ਬੰਦ ਕਰਕੇ, ਸਤਾਈ ਦੇ ਸਤਾਈ ਡਿਪੂਆਂ ਦੀਆਂ ਬੱਸਾਂ ਬੰਦ ਕਰਕੇ ਪੂਰੇ ਪੰਜਾਬ 'ਚ ਧਰਨਾ ਪ੍ਰਦਰਸ਼ਨ ਕਰਾਂਗੇ।
ਤੇ ਕਿੰਨੀ ਦੇਰ ਤੱਕ ਧਰਨਾ ਜਾਰੀ ਰਹੂਗਾ ਜੀ?
ਇਹ ਸਰ ਹਜੇ ਕੋਈ ਟਾਈਮ ਦੀ ਲਿਮਟ ਨਹੀਂ, ਸਾਨੂੰ ਜਿੱਦਾਂ ਆਰਡਰ ਆਇਆ ਸੈਂਟਰ ਪਾਰਟੀ ਵੱਲੋਂ ਅਸੀਂ ਫਿਲਹਾਲ ਬੰਦ ਕੀਤਾ। ਹੋ ਸਕਦਾ ਹੁਣ ਮਿੱਥੇ ਸਮੇਂ ਲਈ ਰਹੇ ਜਾਂ ਫਿਰ ਜਿੱਦਾਂ ਉੱਥੇ ਕੋਈ ਕਿਸੇ ਤਰ੍ਹਾਂ ਦੀ ਮੀਟਿੰਗ ਜੇ ਪ੍ਰਸ਼ਾਸਨ ਰਾਬਤੇ 'ਚ ਪੈਂਦਾ ਤਾਂ ਅਸੀਂ ਪੋਸਟਪੋਨ ਕਰਾਂਗੇ। ਫਿਲਹਾਲ ਸਾਡਾ ਪ੍ਰੋਗਰਾਮ ਸਟੈਂਡ ਆ ਜੀ।
ਮੰਗਾਂ ਕੀ ਹੈ ਆਪਣੀਆਂ ਜੀ?
ਜਿੰਨਾ ਚਿਰ ਸਾਡੀਆਂ ਮੰਗਾਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀਆਂ, ਪੰਜਾਬ ਦੇ ਵਿੱਚੋਂ ਠੇਕੇਦਾਰੀ ਸਿਸਟਮ ਜਿਹੜਾ ਠੇਕੇਦਾਰਾਂ ਵੱਲੋਂ ਨਜਾਇਜ਼ ਲੁੱਟ ਕੀਤੀ ਜਾ ਰਹੀ ਹੈ, ਉਹਦੇ ਖਿਲਾਫ ਅਸੀਂ ਪਿਛਲੇ ਲੰਮੇ ਸਮੇਂ ਤੋਂ ਤਾਂ ਆਪਣਾ ਧਰਨਾ ਪ੍ਰਦਰਸ਼ਨ ਕਰਦੇ ਆ ਰਹੇ ਹਾਂ ਤੇ ਮੰਗ ਪੱਤਰ ਜਿਹੜੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਪੰਜਾਬ ਸਰਕਾਰ ਨੂੰ ਹਰ ਵਾਰੀ ਦਿੰਦੇ ਹਾਂ ਤੇ ਹਰੇਕ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ। ਪਰ ਪਿਛਲੇ ਪੰਦਰਾਂ ਪੰਦਰਾਂ ਵੀਹ ਵੀਹ ਸਾਲਾਂ ਤੋਂ ਜਿਹੜੀ ਪੰਜਾਬ ਦੇ ਵਰਕਰਾਂ ਦੀ ਲੁੱਟ, ਸਰਕਾਰਾਂ ਬਦਲ ਜਾਂਦੀਆਂ ਨੇ ਪਰ ਇਹ ਇਹਨਾਂ ਨੇ ਪਰੰਪਰਾ ਬਣਾ ਲਈ, ਸਾਡੇ ਸਾਥੀਆਂ ਦੀ ਲੁੱਟ ਕਰਦੇ ਆ। ਉਹਦੇ ਰੋਸ ਵਜੋਂ ਅਸੀਂ ਅੱਜ ਇੱਥੇ ਇਕੱਠੇ ਹੋਏ ਆ ਤੇ ਜੇਕਰ ਕਿਸੇ ਤਰ੍ਹਾਂ ਦੀ ਧੱਕੇਸ਼ਾਹੀ ਹੁੰਦੀ ਆ ਤਾਂ ਅਸੀਂ ਪੂਰੇ ਪੰਜਾਬ ਦੀ ਬੱਸ ਸਰਵਿਸ ਬੰਦ ਕਰਕੇ ਪੂਰੇ ਪੰਜਾਬ 'ਚ ਧਰਨੇ ਪ੍ਰਦਰਸ਼ਨ ਕਰਾਂਗੇ।
ਇਹ ਚ ਐਮਰਜੈਂਸੀ ਜਿਹੜੀ ਸੇਵਾਵਾਂ ਹੈ, ਉਹਨਾਂ ਨੂੰ ਕੋਈ ਰਾਹਤ ਹੈ ਕਿ ਨਹੀਂ?
ਐਂਬੂਲੈਂਸ ਵਗੈਰਾ ਜੇ ਕੋਈ ਕਿਸੇ ਤਰ੍ਹਾਂ ਦੀ ਐਮਰਜੈਂਸੀ ਹੈ ਸਰ, ਉਹਨੂੰ ਅਸੀਂ ਲੰਘਣ ਲਈ ਰਸਤਾ ਦੇਵਾਂਗੇ ਤੇ ਇੱਕ ਸਾਈਡ ਅਸੀਂ ਖਾਲੀ ਵੀ ਛੱਡੀ ਆ, ਪਰ ਆਮ ਪਬਲਿਕ ਨੂੰ ਜੋ ਪਰੇਸ਼ਾਨੀ ਆ ਰਹੀ ਆ ਉਹਦੇ ਵਾਸਤੇ ਅਸੀਂ ਮਾਫੀ ਚਾਹੁੰਦੇ ਆ। ਪਰ ਦੇਖੋ ਜੀ, ਸਾਡੀਆਂ ਵੀ ਮੰਗਾਂ ਜਾਇਜ਼ ਨੇ, ਅਸੀਂ ਵੀ ਪੰਜਾਬ ਦੇ ਹੀ ਜੰਮਪਲ ਆ, ਪੰਜਾਬ ਦੇ ਵਸਨੀਕ ਆ, ਪੰਜਾਬ ਦੇ ਅਦਾਰਿਆਂ ਦੇ ਵਿੱਚ ਨੌਕਰੀ ਕਰਦੇ ਆ। ਪਰ ਜਿਹੜੀਆਂ ਸਰਕਾਰਾਂ ਇੱਥੇ ਬਾਨਵੇਂ ਬਾਨਵੇਂ ਸੀਟਾਂ ਲੈ ਕੇ ਪੂਰੀ ਬਹੁਮਤ ਨਾਲ ਜਿੱਤ ਕੇ ਵੀ ਸਰਕਾਰਾਂ ਕੰਮ ਕਰਨ ਲਈ ਨਾਕਾਮ ਨੇ, ਤਾਂ ਸਾਡੀ ਮਜਬੂਰੀ ਆ। ਇਹ ਜਿਹੜੀ ਪਬਲਿਕ ਨੂੰ ਹਰਾਸਮੈਂਟ ਹੋ ਰਹੀ ਆ, ਉਹਦੀ ਸਿਰਫ ਤੇ ਸਿਰਫ ਜ਼ਿੰਮੇਵਾਰ ਪੰਜਾਬ ਸਰਕਾਰ ਜਾਂ ਸਾਡੇ ਅਦਾਰੇ ਆ। ਸਾਡੀ ਮਜਬੂਰੀ ਆ, ਮਜਬੂਰੀ ਵਾਸਤੇ ਅਸੀਂ ਅੱਜ ਇੱਥੇ ਇਕੱਠੇ ਹੋ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ।
ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।